ਉਹ ਬਾਈ ਓਏ, Zinc ਕਿਹੜੀ ਪਾਈਏ? ਬਾਹਲੀ ਚਰਚਾ ਦੇ ਵਿੱਚ ਆਹ Zinc ਆ ਗਈ ਇੱਕ, yaravita ਦੀ ਪ੍ਰੋਕੋਟ Zinc। ਇਹਦੇ ਬਾਰੇ ਫੁੱਲ ਵੀਡੀਓ ਪਈ ਆ ਚੈਨਲ ਦੇ ਉੱਤੇ। ਪ੍ਰੋਕੋਟ ਜਿਹੜੀ Zinc ਆ ਬਾਈ, ਇਹ 1 ਕਿੱਲਾ ਲਗਭਗ 800 ਰੁਪਏ ਦਾ ਪੈਂਦਾ ਤੇ ਯੂਰੀਆ ਦੇ ਨਾਲ ਈਜ਼ੀਲੀ ਮਿਕਸ ਹੋ ਜਾਂਦਾ, ਠੀਕ ਹੈ? ਸੇਫ ਟੂ ਯੂਜ਼ ਆ, ਆਇਲ ਬੇਸਡ ਟੈਕਨੋਲੋਜੀ ਤੇ ਆ। ਪਹਿਲਾਂ ਲੰਮੀ ਜੀ ਬੋਤਲ ਆਉਂਦੀ ਸੀ, ਹੁਣ ਇਹਨਾਂ ਨੇ ਚੌਰਸ ਜਿਹਾ ਕਰਤਾ, ਕਿਉਂਕਿ ਉਹ ਗੋਲ ਜਿਹਾ ਕਰਤਾ, ਕੱਢਣੀ ਸੌਖੀ ਆ ਉਹਦੇ ਵਿੱਚੋਂ। 1 ਲੀਟਰ 3 ਕਿੱਲਿਆਂ 'ਚ ਹੋ ਜਾਂਦਾ, 333 ml ਦੀ 1 ਕਿੱਲੇ ਦੀ ਡੋਜ਼ ਆ। ਤੇ 30 ਤੋਂ 35 ਦਿਨਾਂ ਬਾਅਦ ਇਹ ਜਦੋਂ ਝੋਨਾ ਤੁਹਾਡਾ ਟਰਾਂਸਪਲਾਂਟ ਹੋ ਜੂ, ਲੱਗ ਜੂ, ਉਦੋਂ ਬਾਅਦ ਯੂਰੀਆ ਦੇ ਵਿੱਚ ਰਲਾ ਕੇ ਇਹਦਾ ਛਿੱਟਾ ਦੇ ਦਿਓ। ਇਹ 33% Zinc ਦਾ ਢੂਆ ਭੰਨੂਗੀ। 21 ਦਾ ਤਾਂ 33 ਨੇ ਭੰਨਿਆ ਸੀ, 33 ਦਾ ਹੁਣ ਆਹ ਢੂਆ ਭੰਨੂਗੀ। ਕਿਉਂ? ਕਿਉਂਕਿ ਰੇਟ ਲਗਭਗ ਦੋਨਾਂ ਦਾ ਬਰਾਬਰ ਜੇ ਆ। ਜੇ ਚੰਗੀ ਕੰਪਨੀ ਦੀ 33% ਲਓਗੇ, ਉਹ ਵੀ ਇਹਦੇ ਬਰਾਬਰ ਹੀ ਕਿੱਲਾ ਪੈਣਾ। ਇਹ ਹਾਲਾਂਕਿ ਜਦੋਂ ਯੂਰੀਆ ਦੇ ਵਿੱਚ ਪਾਉਣੇ ਆ, ਉਦੋਂ ਪਾਣੀ ਆ ਵੀ ਥੋੜਾ ਛੱਡ ਦਿੰਦੀ ਆ ਤੇ ਆਪਣੀ ਅੱਖਾਂ ਵੀ ਭਰਦੀ ਆ। ਛਿੱਟਾ ਦਿੰਦੇ ਆ ਜਦੋਂ, ਉਦੋਂ ਅੱਖਾਂ 'ਚ ਪੈਂਦੀ ਆ, ਅੱਧੀ ਉੱਡ ਜਾਂਦੀ ਆ। ਉਹ ਸਮੱਸਿਆ ਨੂੰ ਖਤਮ ਕਰੂਗੀ yaravita। ਕੱਲਾ ਪੇਟੈਂਟ ਹੈ ਇਹਨਾਂ ਕੋਲੇ, ਹੋਰ ਕੋਈ ਇਹਦੀ ਕਾਪੀ ਨਹੀਂ ਕਰ ਸਕਦਾ ਮਿੱਤਰੋ। ਬਾਕੀ ਪੂਰੀ ਵੀਡੀਓ ਪਈ ਆ ਚੈਨਲ ਤੇ।